ਪ੍ਰੈਸ ਵਾਲੇ ਬਲਵਿੰਦਰ ਸਿੰਘ ਰਹਿ ਗਏ। ਆਜੋ ਆਜੋ ਪ੍ਰੈਸ ਵਾਲੇ ਆਓ ਵੀ, ਤੁਹਾਡਾ ਤੇ ਸਾਰਾ ਰੋਲ ਆ, ਦੇਸਾਂ ਪ੍ਰਦੇਸਾਂ ਤੋਂ ਸਾਡੀ ਗੱਲ ਪਹੁੰਚਾਉਣੀ ਆ। ਸੋ ਆਜੋ ਸਾਰੇ ਮੇਰੇ ਵੀਰ ਆਜੋ, ਲਿਆਓ ਸਰੋਪਾ।
ਇਹ ਲਾਈਵ ਚਲਾਉਣ ਡਏ ਆ।
ਆਓ ਜੀ, ਪੂਰਾ ਇਹਨਾਂ ਤੇ ਸਾਡੀ ਗੱਲ ਦੂਰ ਤੱਕ ਪਹੁੰਚਾਉਣੀ ਹੈ। ਸੋ ਆਓ ਪ੍ਰੈਸ ਵਾਲਿਆਂ ਨੂੰ ਸਰੋਪੇ ਦੇ ਕੇ ਫਿਰ ਜੈਕਾਰੇ ਛੱਡ ਕੇ ਸਮਾਪਤੀ ਕਰੀਏ ਜੀ। ਆਓ ਸੁਖਵਿੰਦਰ ਸਿੰਘ ਦੇ ਦਿਓ ਸਰੋਪਾ। ਆਓ ਸੁਖਵਿੰਦਰ ਸਿੰਘ ਜੀ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ। ਸੋ ਅੱਜ ਦੇ ਸਮਾਗਮ ਵਿੱਚ ਪ੍ਰੈਸ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਹੋਰ ਜੇ ਕੋਈ ਰਹਿ ਗਿਆ ਤੇ ਆਜੋ, ਆਜਾ ਕਾਕਾ ਤੂੰ।